ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਆਪਾਂ ਕਈ ਦਿਨਾਂ ਬਾਅਦ ਵੀਡੀਓ ਬਣਾਈ ਆ। ਪਰਾਲੀ ਦਾ ਉਰੇ ਬਹੁਤ ਢੇਰ ਲੱਗੇ ਵੇ ਤੇ 15 ਕਿੱਲਿਆਂ ਦੀ ਪਰਾਲੀ ਤੀ, ਆਹ ਟੁੱਕਤੀ, ਅੰਦਰ ਭਰਤਾ, ਆਹ ਦੂਆ ਸ਼ੈੱਡ ਭਰਤਾ। ਹਲੇ ਰਹਿੰਦੀ ਆ 5 ਕੁ ਕਿੱਲਿਆਂ ਦੀ, 4, 5, 4, 4.5, 5 ਕਿੱਲਿਆਂ ਦੀ ਰਹਿ ਗਈ, ਉਹ ਵੀ ਟੁੱਕੂਗੇ ਹੁਣ ਕੱਲ੍ਹ ਨੂੰ। ਇੱਕ ਵਾਰ ਸਾਰੀ ਟੁੱਕ ਦੇਣੀ ਆ। ਫਿਰ ਇਹ ਨਾ ਤੂੜੀ ਦੇ ਵਿੱਚ ਰਲਾ ਰਲਾ ਕੇ ਪਾਉਂਦੇ ਹਾਂ ਅਸੀਂ ਮੱਝਾਂ ਨੂੰ। ਇੱਕ ਤਾਂ ਫੈਂਟ ਚਲੇ ਜਾਂਦੀ ਆ 7.5, 7.75, 7, 8, 8 ਇੱਕਣ ਆਉਂਦੀ ਆ ਫੈਂਟ। ਤੇ ਬਾਕੀ ਹਾਜ਼ਮ ਵੀ ਹੁੰਦੀ ਆ ਪਰਾਲੀ, ਇਹੋ ਜਿਹੀ ਗੱਲ ਨਹੀਂ। ਤੂੜੀ ਦੇ ਵਿੱਚ ਰਲਾ ਕੇ ਪਾਵੇ, ਫਿਰ ਡੰਗਰ ਦਾ ਗੋਹਾ ਗੂਹਾ ਵੀ ਸਹੀ ਰਹਿੰਦਾ ਬਿਲਕੁਲ, ਦੁੱਧ 'ਚ ਕੋਈ ਫਰਕ ਨਹੀਂ ਪੈਂਦਾ। ਤੇ ਬਾਕੀ ਹਰੇਕ ਚੀਜ਼ 'ਚ ਵਿਟਾਮਿਨ ਹੁੰਦੇ, ਜਿਵੇਂ ਆਪਾਂ ਕਹਿੰਦੇ ਆਪਾਂ ਨੂੰ ਵਿਟਾਮਿਨ ਈ ਦੀ ਲੋੜ ਹੈ, ਸੀ ਦੀ ਘਾਟ ਹੈ, ਫਲਾਣਾ, ਇਹਦੀਆਂ ਘਾਟਾਂ ਪਰਾਲੀ ਦੀਆਂ ਇਹਨੇ ਪੂਰੀਆਂ ਕਰਨੀਆਂ, ਤੂੜੀ ਦੀਆਂ ਤੂੜੀ ਨੇ ਕਰਨੀਆਂ, ਹਰੇ ਦੀਆਂ ਹਰੇ ਨੇ ਕਰਨੀਆਂ। ਤਾਂ ਹੀ ਅਸੀਂ ਸਾਰਾ ਕੁਛ ਇੰਨੀ ਮਿਹਨਤ ਕਰਨੀ ਪੈਂਦੀ ਹੈ ਵੀ ਚਲੋ ਟੋਕਾ ਕਰਨਾ ਕਿਹੜਾ ਸੌਖਾ ਹੈ। ਅੱਧੇ ਘੰਟੇ ਦੇ ਵਿੱਚ ਕਿੱਲੇ ਦੀ ਪਰਾਲੀ ਟੁੱਕ ਦਿੰਦੀ ਹੈ ਇਹ ਮਸ਼ੀਨ। ਆਏ ਤੇ ਆਹ ਬੈਠੇ ਆ ਬੰਦੇ, ਹੁਣ ਚਾਹ ਪੀ ਰਹੇ ਆ, ਫਿਰ ਚਾਰ ਲਾਉਣਗੇ। ਬਾਕੀ ਵਿੱਚੇ ਚੱਲਦਾ, ਕਣਕ ਦੀ ਬਿਜਾਈ ਹੋ ਗਈ, ਹੁਣ ਪਾਣੀ ਲਾਉਂਗੇ, ਰੇਹ ਰੂਹ ਚੱਲੂਗਾ ਹੁਣ ਨਾਲ ਪੂਰਾ ਸੀਜ਼ਨ। 15 ਕੁ ਦਿਨ ਕੰਮ ਪੂਰਾ ਗੱਡ ਕੇ ਚੱਲੂਗਾ। ਟਾਈਮ ਨਹੀਂ ਤਾਂ ਲੱਗ ਰਿਹਾ ਵੀਡੀਓ ਬਣਾਉਣ ਦਾ, ਮੈਂ ਆਵਾਗੌਣ ਵੀਡੀਓ ਬਣਾਉਂਦਾ ਨਹੀਂ ਹੁੰਦਾ। ਐਂ ਤਾਂ ਬਹੁਤ ਮੁੱਦੇ ਆ ਹੁਣ, ਜਿਵੇਂ ਅੱਜ ਪਾਣੀ ਦਾ ਤਾਂ ਚਲੋ ਉਹ ਤਾਂ ਬਹੁਤ ਵਧੀਆ ਮੁੱਦਾ ਹੈ। ਲੱਖੇ ਉਹਨਾਂ ਨੇ ਅੱਜ ਇਕੱਠ ਰੱਖਿਆ ਵਾ, ਗਿਆ ਸਾਡਾ ਮੁੰਡਾ ਇੱਕ ਛੋਟਾ, ਤੇ ਉਹ ਵੀ ਬਹੁਤ ਵਧੀਆ ਮੁੱਦਾ ਚੱਕ ਰਿਹਾ। ਚਲੋ ਇਹੀ ਜਿਹੀਆਂ ਵੀਡੀਓ ਬਣਾਇਆ ਕਰਾਂਗੇ ਜਿਹੜੀਆਂ ਮਤਲਬ ਦੀਆਂ, ਪਰ ਆਪਾਂ ਲੋਕਾਂ ਵਾਂਗ ਆਵਾਗੌਣ ਨਹੀਂ ਬਣਾਉਣੀਆਂ ਹੈਗੀਆਂ ਵੀ ਅਸੀਂ ਅੱਜ ਰੋਟੀ ਖਾ ਲਈ, ਘੱਟ ਖਾ ਲਈ, ਵੱਧ ਖਾ ਲਈ, ਉਹੋ ਜਿਹਾ ਕੁਛ ਨਹੀਂ ਕਰਨਾ। ਠੀਕ ਆ ਵੀਰ, ਸ਼ੇਅਰ ਕਰ ਦਿਆ ਕਰੋ, ਵੱਧ ਤੇ ਵੱਧ ਜੁੜਿਆ ਕਰੋ। ਆਪਾਂ ਆਪਣੇ ਮੱਝਾਂ ਸੂਈਆਂ ਵੀਆਂ, ਬਹੁਤ ਵਧੀਆ ਦੁੱਧ ਪੈ ਰਿਹਾ, 4.5 ਕੁਇੰਟਲ ਦੇ ਏੜ ਗੇੜ ਦੁੱਧ ਪਾ ਰਹੇ ਆ। ਤੇ ਇਹਦੀ ਵੀ ਵੀਡੀਓ ਬਣਾਵਾਂਗੇ ਦੁਬਾਰੇ, ਤੁਹਾਨੂੰ ਦਿਖਾਊਂਗਾ ਮੱਝਾਂ ਦੀ। ਤੇ ਆਪਣੇ ਕੰਮ ਦੇ ਵਿੱਚ ਬਿਜੀ ਆ। ਠੀਕ ਹੈ ਜੀ, ਕਰਿਓ ਸ਼ੇਅਰ।